ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਤੂਬਰ ਮਹੀਨੇ ਦੇ ਵਿੱਚ ਨਨਕਾਣਾ ਸਾਹਿਬ, ਪੰਜਾ ਸਾਹਿਬ, ਐਮਨਾਬਾਦ ਅਤੇ ਚੂਨਾ ਮੰਡੀ ਲਾਹੌਰ, ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਸਥਾਨਾਂ ਦੇ ਦਰਸ਼ਨ ਕਰਨ ਗਏ ਸੀ ਤੇ ਉਹ ਇੱਕ ਬੜਾ ਚੰਗਾ ਅਨੁਭਵ ਹੈਗਾ ਸੀ। ਉਹਦੇ ਤੋਂ ਬਾਅਦ ਜਿਵੇਂ ਅਸੀਂ ਵਾਹਗਾ ਟੱਪਿਆ ਤੇ ਕਿਉਂਕਿ ਮੈਂ ਇੱਕ ਇਤਿਹਾਸ ਦਾ ਸਟੂਡੈਂਟ ਵੀ ਰਿਹਾ ਵਾਂ, ਤੋ ਮੇਰੇ ਮਨ 'ਚ ਖਿਆਲ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਬਾਅਦ ਇਹ ਜਿਹੜੀ ਮੁਬਾਰਕ ਧਰਤੀ ਆ, ਭੈਣ ਬੇਬੇ ਨਾਨਕੀ ਜੀ ਦਾ, ਜਿਹੜਾ ਭਾਈ ਜੈ ਰਾਮ ਜੀ ਦਾ ਇਹ ਨਗਰ ਆ, ਤੇ ਇੱਥੇ ਉਹਨਾਂ ਦੇ ਭੈਣ ਜੀ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹੇ ਹੋਏ ਸੀ ਸੁਲਤਾਨਪੁਰ ਲੋਧੀ। ਤਾਂ ਮਨ ਦੇ ਵਿੱਚ ਇੱਛਾ ਸੀ ਵੀ ਇਸ ਸਥਾਨ ਤੇ ਆਉਣਾ ਚਾਹੀਦਾ, ਤਾਂ ਹੀ ਸਾਡੀ ਜਿਹੜੀ ਯਾਤਰਾ ਉਹ ਮੈਂ ਸਮਝਦਾ ਵੀ ਮੁਕੰਮਲ ਮੰਨੀ ਜਾਊਗੀ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਮਿਹਰ ਕੀਤੀ, ਬੜੀ ਬਖਸ਼ਿਸ਼ ਕੀਤੀ ਵੀ ਅੱਜ ਅਸੀਂ ਅੰਮ੍ਰਿਤ ਵੇਲੇ ਹੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਬਾਰਕ ਸਥਾਨ ਤੇ ਆਏ ਹਾਂ ਤੇ ਦਿਲ ਜਿਹੜਾ ਉਹ ਗਦਗਦ ਕਰ ਗਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਦਰ ਘਰ ਹੈਗਾ ਹੀ ਐਸਾ ਵਾ, ਜਿਹੜਾ ਵੀ ਇੱਥੇ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ ਉਹ ਝੋਲੀਆਂ ਭਰ ਦਿੰਦੇ ਨੇ। ਤੋ ਅੱਜ ਦਿਲ ਬਹੁਤ ਖੁਸ਼ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਯਾਤਰਾ ਅਸੀਂ ਪਿਛਲੇ ਸਾਲ ਸ਼ੁਰੂ ਕੀਤੀ ਸੀ ਉਹਨਾਂ ਦੇ ਗੁਰਧਾਮਾਂ ਦੇ ਸਥਾਨਾਂ ਦੀ, ਅੱਜ ਸੁਲਤਾਨਪੁਰ ਲੋਧੀ ਉਹਨਾਂ ਦਾ ਜਿਹੜਾ ਪੜਾਅ ਆ ਉਹ ਅੱਜ ਇੱਥੇ ਪਹੁੰਚਾ ਦਿੱਤਾ।
ਥੋੜਾ ਵਿਵਾਦਤ ਸਵਾਲ ਹੈ ਕਿ ਕੁਝ ਲੋਕਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਤੁਹਾਡੀ ਸਥਾਪਨਾ ਵੇਲੇ ਮਰਿਆਦਾ ਦੀ ਉਲੰਘਣਾ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ, ਪਰ ਮੈਂ ਇਹ ਸਮਝਦਾ ਵਾਂ ਕਿ ਅਸੀਂ ਸਾਰੇ ਹੀ ਇੱਕ ਗੁਰੂ ਪੰਥ ਦਾ ਹਿੱਸਾ ਵਾਂ ਤੇ ਗੁਰੂ ਪੰਥ ਦਾ ਹਿੱਸਾ ਹੋਣ ਦੇ ਨਾਤੇ ਗੁਰੂ ਪੰਥ ਦੇ ਪ੍ਰਤੀ ਸਾਡੇ ਸਾਰਿਆਂ ਦੇ ਫਰਜ਼ ਆ ਕਿ ਅਸੀਂ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਰਹੀਏ, ਤਾਂ ਉਹਦੇ ਲਈ ਅਸੀਂ ਤਤਪਰ ਆ। ਬਾਕੀ ਗੁਰੂ ਨਾਨਕ ਪਾਤਸ਼ਾਹ ਸਭ ਸੱਚ ਜਾਣਦੇ ਆ, ਗੁਰੂ ਤੋਂ ਕੁਝ ਵੀ ਲੁਕਿਆ ਨਹੀਂ ਹੁੰਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੈਂ ਤੇ ਇਹੀ ਕਹੂੰਗਾ ਕਿ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ।
ਜਥੇਦਾਰ ਸਾਹਿਬ, ਅੱਜ ਸੰਗਤ, ਸਮੁੱਚੀ ਸੰਗਤ ਖਾਲਸਾ ਪੰਥ ਹੋਲਾ ਮਹੱਲਾ ਮਨਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਪਿਆ। ਇਦਾਂ ਨਹੀਂ ਲੱਗਦਾ ਵੀ ਆਪ ਜੀ ਉੱਥੋਂ ਛੱਡ ਕੇ ਇੱਥੇ ਆਏ ਆ, ਵੀ ਕੋਈ ਡਰ ਦਾ ਮਾਹੌਲ ਆ, ਕੀ ਗੱਲ ਹੈ?
ਦੇਖੋ,
ਆਪ ਜੀ ਨੂੰ ਉੱਥੇ ਹੋਣਾ ਚਾਹੀਦਾ ਸੀ।
ਦੇਖੋ ਜੀ, ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਨਾ, ਤੇ ਮੂਲ ਮੰਤਰ ਦੇ ਪਾਠ ਦੇ ਵਿੱਚ ਹੈਗਾ ਨਿਰਭਉ ਨਿਰਵੈਰ, ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਗਸੇਤ। ਡਰੇ ਉਹ ਜਿਹਨੇ ਕੋਈ ਪਾਪ ਕੀਤੇ ਆ। ਪਾਤਸ਼ਾਹ ਕਹਿੰਦੇ ਵੀ ਜੇ ਤੁਸੀਂ ਚੰਗੇ ਕੰਮ ਕਰੋ ਤੇ ਡਰ ਕਾਹਦਾ? ਸਿੱਖ ਦਾ ਰੱਬ ਵੀ ਨਿਰਭਉ ਨਿਰਵੈਰ ਆ ਤੇ ਗੁਣ ਕੈ ਗੁਣੀ ਸਮਾਵਣਿਆ। ਅਸੀਂ ਜਿਸ ਰੱਬ ਨੂੰ ਤਸੱਵਰ ਕਰਦੇ ਆ ਬਾਣੀ ਦੇ ਰਾਹੀਂ, ਉਹਦੇ ਗੁਣ ਸਾਡੇ 'ਚ ਵੀ ਆਉਂਦੇ ਆ। ਤੋ ਡਰ ਵਾਲੀ ਤੇ ਡਰ ਆਪਣੇ ਭਰਾਵਾਂ ਤੋਂ ਵੀ ਕੋਈ ਡਰਦਾ। ਆਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ। ਆਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਜਿੱਥੇ ਸਾਡਾ ਜਨਮ ਸਥਾਨ ਆ, ਵਾਸੀ ਅਸੀਂ ਆਨੰਦਪੁਰ ਸਾਹਿਬ ਦੇ ਆ, ਮਾਂ ਸਾਡੇ ਮਾਤਾ ਸਾਹਿਬ ਕੌਰ ਆ, ਪਿਤਾ ਗੁਰੂ ਗੋਬਿੰਦ ਸਿੰਘ ਆ, ਸਾਡਾ ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ। ਤਾਂ ਉੱਥੇ ਖਾਲਸਾ ਪੰਥ ਹੀ ਇਕੱਠਾ ਹੋਇਆ ਤੇ ਉਹ ਸਾਡੇ ਸਾਰੇ ਭਰਾ ਵਾ, ਤੋ ਡਰ ਕੋਈ ਨਹੀਂ ਆ। ਅਸਲ ਦੇ ਵਿੱਚ ਥੋੜੇ ਕੁਛ ਰੁਝੇਵੇਂ ਆ ਤੇ ਆਪਾਂ ਕਿਉਂ ਨਹੀਂ ਜਾਵਾਂਗੇ? ਆਨੰਦਪੁਰ ਸਾਹਿਬ ਜ਼ਰੂਰ ਜਾਣਾ ਤੇ ਪਾਤਸ਼ਾਹ ਦੇ ਦਰ ਤੇ ਪਹਿਲਾਂ ਵੀ ਹਾਜ਼ਰੀ ਭਰੀ ਆ ਤੇ ਅੱਗੇ ਵੀ ਭਰਨੀ ਆ, ਕਿਉਂਕਿ ਜਦੋਂ ਪਰਿਵਾਰ ਇਕੱਠਾ ਹੁੰਦਾ ਵਾ ਉਦੋਂ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ, ਉਦੋਂ ਚੜ੍ਹਦੀ ਕਲਾ ਦਾ ਮਾਹੌਲ ਹੁੰਦਾ। ਤੋ ਇਹ ਬੜੀਆਂ ਮੈਂ ਕਹਿੰਦਾ ਵੀ ਇਹ ਕੋਈ ਮਸਲਾ ਹੀ ਨਹੀਂ ਹੈਗਾ।
ਸਾਬਕਾ ਜਥੇਦਾਰ ਨੂੰ ਹਟਾਉਣ ਨੂੰ ਲੈ ਕੇ ਕਈ ਸਿਆਸੀ ਤੇ ਧਾਰਮਿਕ ਆਗੂ ਜਿਹੜੇ ਵਿਰੋਧ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕੁਝ ਨਹੀਂ ਕਹਿਣਾ ਚਾਹੂੰਗਾ। ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ ਹੈ। ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ, ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਹਾਂ, ਅੱਜ ਪੰਜਾਬ ਦੇ ਵਿੱਚ ਇੱਕ ਨਿਰਾਸ਼ਾ ਵਾ, ਸਾਡੇ ਪਿੰਡ ਖਾਲੀ ਆ। ਔਰ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ, ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ, ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ। ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਹੀ ਪਤਾ ਵੀ ਕੀ ਬਣਿਆ, ਬਹੁਤਾ ਪ੍ਰਵਾਸ ਵੀ ਹੋਇਆ ਵਾ। ਤਾਂ ਇਹ ਜਿਹੜਾ ਉਦਾਸੀ ਦਾ ਆਲਮ ਆ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ। ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹੱਈਆ ਕਰ ਦਈਏ ਵੀ ਅਸੀਂ ਪਿੰਡ-ਪਿੰਡ ਪਹੁੰਚਣਾ ਤੇ ਪਿੰਡ-ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ। ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ, ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ, ਗੁਰੂ ਦੇ ਪ੍ਰਚਾਰਕ ਆ, ਗੁਰੂ ਘਰ ਦੇ ਰਾਗੀ ਆ, ਗੁਰੂ ਘਰ ਦੇ ਢਾਡੀ ਆ, ਇਹ ਸਾਰੇ ਸਤਿਕਾਰਤ ਆ। ਇਹ ਜਿਹੜੇ ਗੁਰੂ ਦੇ ਦੂਤ ਆ, ਇਹ ਪਿੰਡ-ਪਿੰਡ ਪਹੁੰਚਣ, ਜਿੱਥੇ ਕੋਈ ਕਿਤੇ ਵੀ ਰਹਿ ਰਿਹਾ, ਦੇਸ਼ ਜਾਂ ਵਿਦੇਸ਼। ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਵੀ ਅਸੀਂ ਪੰਜਾਬ ਆਈਏ, ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜਿਆਂ ਵਾਲਾ ਮਾਹੌਲ ਪਰਤ ਕੇ ਲਿਆਈਏ, ਤਾਂ ਕਿ ਜਿਹੜੀ ਅੱਜ ਗੱਲ ਚੱਲ ਰਹੀ ਆ, ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਵੀ ਕੀ ਬਣਨਾ, ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ। ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨਿੱਠ ਕੇ, ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ, ਭਾਵੇਂ ਬਾਹਰ ਆ ਭਾਵੇਂ ਇੱਥੇ ਆ, ਜੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ 'ਚ ਤੇ ਮਿਲ ਕੇ ਪਿੰਡ-ਪਿੰਡ ਜਾਈਏ, ਘਰ-ਘਰ ਜਾਈਏ, ਤਾਂ ਫਿਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇਗੀ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਤ ਨੂੰ ਸੋਧਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ, ਖੜਗ ਕੇਤ ਮੈਂ ਸ਼ਰਨ ਤਿਹਾਰੀ। ਇਸ ਕਰਕੇ ਵੇਖੋ, ਬਾਣੀ ਦੇ ਲੜ ਲੱਗਣਾ, ਬਾਣੀ ਦੇ ਲੜ ਲਾਉਣਾ, ਇਹ ਸਾਡਾ ਫਰਜ਼ ਆ ਔਰ ਇਹ ਸਾਡਾ ਪ੍ਰਮੁੱਖ ਫਰਜ਼ ਆ। ਅਸੀਂ ਆਪਣੇ ਫਰਜ਼ਾਂ ਤੋਂ ਕਦਾਚਿਤ ਭੱਜ ਨਹੀਂ ਸਕਦੇ ਹਾਂ।
ਜਥੇਦਾਰ ਸਾਹਿਬ, ਮਾਝਾ ਮਾਲਵਾ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ ਹੈ, ਕੀ ਸ਼੍ਰੋਮਣੀ ਕਮੇਟੀ ਉਪਰਾਲੇ ਕਰ ਰਹੀ ਹੈ ਇਸ ਬਾਰੇ ਜਾਂ ਤੁਸੀਂ ਕੀ?
ਦੇਖੋ ਜੀ, ਧਰਮ ਪਰਿਵਰਤਨ ਦੀ ਜਿਹੜਾ ਮਸਲਾ ਗੰਭੀਰ ਆ, ਇਹਦੇ ਤੋਂ ਕੋਈ ਭੱਜ ਨਹੀਂ ਸਕਦਾ। ਮੈਂ ਇਹ ਸਮਝਦਾ ਵਾਂ ਕਿ ਸਾਡੀ ਗੁਰੂ ਤੋਂ ਦੂਰੀ ਹੈ। ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ ਹਾਂ। ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਸੀ ਭਈ ਸਿੱਖਾਂ ਨੇ, ਆਪਾਂ ਜਦੋਂ ਅਰਦਾਸ ਕਰਦੇ ਹਾਂ ਭਈ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਸਾਡੇ ਬੰਦ ਬੰਦ ਕੱਟੇ ਗਏ, ਸਾਡੇ ਖੋਪੜੀਆਂ ਲਾਹਤੀਆਂ, ਤੇ ਸ਼ਰਤ ਤੇ ਇਹੋ ਹੁੰਦੀ ਸੀ ਨਾ ਵੀ ਧਰਮ ਛੱਡ ਦੋ, ਪਰ ਕਿਸੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ, ਕਿਉਂਕਿ ਜੁੜੇ ਸੀ। ਉਹ ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ, ਉਹਦਾ ਇੱਕੋ ਹੀ ਹੱਲ ਆ, ਧਰਮ ਪ੍ਰਚਾਰ। ਤੇ ਧਰਮ ਪ੍ਰਚਾਰ ਹੋਊਗਾ। ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ। ਆਪਣੇ ਸਾਰੇ ਵੀਰਾਂ ਨੂੰ, ਸਾਰੀਆਂ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ। ਦੇਖੋ, ਮੈਂ ਨਾ ਇੱਕ ਪੜ੍ਹਿਆ ਸੀ ਕਿਤੇ ਭਈ ਕਿਤੇ ਨਾ ਅੱਗ ਲੱਗੀ ਸੀ ਰੁੱਖ ਨੂੰ, ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ, ਤੇ ਉਧਰ ਦੀ ਕੋਈ, ਜਿੱਦਾਂ ਅੱਜ ਕੱਲ੍ਹ ਸਿਆਣੇ ਬੜੇ ਬਣਦੇ, ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਭਈ आग लगी है पेड़ को, जल रहे हैं पात, तुम उड़ क्यों नहीं जाते, क्या पंख नहीं तुम्हारे पास? ਤੇ ਉਹ ਪੰਛੀਆਂ ਦਾ ਜਵਾਬ ਕੀ ਹੈਗਾ ਸੀ? ਕਹਿੰਦੇ ਭਈ फल खाए इस पेड़ के और ਬੀਠ ਲਬੇੜੇ ਪਾਤ, अब आग लगी है इसको तो क्यों ना जलें साथ। ਅੱਜ ਜੇ ਪੰਜਾਬ ਨੂੰ ਮੁਸ਼ਕਲਾਂ ਵਾ, ਜੇ ਮੁਸੀਬਤਾਂ ਵਾ, ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ, ਪੰਜਾਬ ਲਈ ਲੜਾਂਗੇ ਤੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ। ਇਹ ਤੁਹਾਡਾ ਵੀ, ਮੇਰਾ ਵੀ, ਇਹ ਸਾਰਿਆਂ ਦਾ ਇੱਕ ਫਰਜ਼।